ਸਿੱਖ ਕਤਲੇਆਮ ਦੀ ਪੀੜਤ ਨਿਰਪ੍ਰੀਤ ਕੌਰ ਨੇ ਕਿਹਾ ਹੈ ਕਿ ਸਿੱਖਾਂ ਨੂੰ ਇਨਸਾਫ ਨਾ ਮਿਲਣ ਪਿੱਛੇ ਸਿੱਖ ਜਥੇਬੰਦੀਆਂ ਵੀ ਜ਼ਿੰਮੇਵਾਰ ਨੇ। ਉਹਨਾਂ ਕਿਹਾ ਹੈ ਕਿ ਸਿੱਖ ਕਦੇ ਵੀ ਇਕਜੁੱਟ ਨਹੀਂ ਹੋਏ, ਜਿਸ ਕਾਰਨ ਉਹਨਾਂ ਨੂੰ ਨੁਕਸਾਨ ਚੁੱਕਣਾ ਪੈ ਰਿਹਾ ਹੈ। Chandigarh ਆਈ ਨਿਰਪ੍ਰੀਤ ਕੌਰ ਨੇ ਸਾਡੇ ਪੱਤਰਕਾਰ ਜਗਤਾਰ ਸਿੰਘ ਭੁੱਲਰ ਨਾਲ ਖਾਸ ਤੌਰ ਤੇ ਗੱਲ ਕੀਤੀ। ਆਓ ਸੁਣਦੇ ਹਾਂ ਉਹਨਾਂ ਦੇ ਕੁਝ ਅੰਸ਼।
ਪਰ 84 ਸਿੱਖ ਕਤਲੇਆਮ ਲੋਕਤੰਤਰ ਰਾਜ ਤੇ ਇੱਕ ਧੱਬਾ ਸੀ। ਕਈ ਕਮਿਸ਼ਨ ਬਣੇ, ਕਈ ਕਮੇਟੀਆਂ ਬਣੀਆਂ, ਫਿਰ ਵੀ ਇਨਸਾਫ ਨਹੀਂ ਮਿਲਿਆ। ਪੀੜਤਾਂ ਦੀ ਲਿਸਟ ਬਹੁਤ ਜ਼ਿਆਦਾ ਲੰਮੀ ਹੈ। ਉਹਨਾਂ ਵਿੱਚ ਹੀ ਅੱਜ ਸਾਡੇ ਨਾਲ ਬੀਬੀ ਨਿਰਪ੍ਰੀਤ ਕੌਰ, ਜਿਨ੍ਹਾਂ ਨੇ ਕਈ ਜ਼ਖਮ ਆਪਣੇ ਪਿੰਡੇ ਤੇ ਹੰਢਾਏ ਨੇ ਤੇ ਅੱਜ ਵੀ ਉਹ ਇਨਸਾਫ ਲਈ ਸੰਘਰਸ਼ ਕਰ ਰਹੇ ਨੇ। ਅਸੀਂ ਅੱਜ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਬੀਬੀ ਜੀ, ਸਭ ਤੋਂ ਪਹਿਲਾਂ ਇਹ ਦੱਸੋ ਕਿ ਕਈ ਕਮਿਸ਼ਨ ਬਣੇ, ਕਈ ਕਮੇਟੀਆਂ ਬਣੀਆਂ, ਫਿਰ ਵੀ ਇਨਸਾਫ ਨਹੀਂ ਮਿਲਿਆ, ਕਿੱਥੇ ਕਮੀਆਂ ਰਹਿ ਗਈਆਂ?
ਦੇਖੋ, ਜਿਸ ਵੇਲੇ 84 ਹੋਇਆ, ਇਹ ਤੇ ਕਿਸੇ ਨੂੰ ਵੀ ਨਹੀਂ ਪਤਾ, ਉਸ ਵੇਲੇ ਕਾਂਗਰਸ ਸਰਕਾਰ ਸੀ ਔਰ ਉਸ ਤੋਂ ਬਾਅਦ 84 ਤੋਂ ਬਾਅਦ ਜਦੋਂ ਸਰਕਾਰ ਬਣੀ, ਫਿਰ ਕਾਂਗਰਸ ਸਰਕਾਰ ਆਈ ਔਰ ਇਹਨਾਂ ਨੇ ਜਿੰਨੀ ਜਦ ਤੱਕ ਕਾਂਗਰਸ ਸਰਕਾਰ ਰਹੀ ਹੈ, ਕਮੇਟੀਆਂ ਬਣੀਆਂ, ਕਮਿਸ਼ਨ ਬੈਠੇ ਨੇ, ਲੇਕਿਨ ਇਹ ਕਿਤੇ ਨਾ ਕਿਤੇ ਉਹਦੇ 'ਚ ਕੁਛ ਕਮੀਆਂ ਪੇਸ਼ੀਆਂ ਛੱਡ ਕੇ ਇਹਨਾਂ ਨੂੰ ਬਚਾਉਂਦੇ ਰਹੇ ਨੇ। 2000 ਤੋਂ ਲੈ ਕੇ 2005 ਤੱਕ ਨਾਨਾਵਤੀ ਕਮਿਸ਼ਨ ਬੈਠਾ। 2005 ਨਾਨਾਵਤੀ ਕਮਿਸ਼ਨ ਦੀ ਕਲੋਜ਼ਰ ਰਿਪੋਰਟ ਉਹਨਾਂ ਨੇ ਸੀਬੀਆਈ ਨੂੰ ਹੈਂਡਓਵਰ ਕਰਤੀ ਕਿ ਵੀ ਇਹਦੇ ਤੇ ਔਰ ਕੇਸ ਚੱਲਣਾ ਸ਼ੁਰੂ ਹੋਣਾ, ਇਨਵੈਸਟੀਗੇਸ਼ਨ। 2005 ਤੋਂ ਲੈ ਕੇ ਟਿਲ 2010 ਤੱਕ ਸਾਡਾ ਕੇਸ ਚੱਲਦਾ ਰਿਹਾ। 2010 ਚ ਫੈਬਰੀ 'ਚ ਕੇਸ ਚਾਰਜਸ਼ੀਟ ਫਾਈਲ ਹੋਈ ਆ। ਉਸ ਤੋਂ ਬਾਅਦ ਜੁਲਾਈ 'ਚ ਸਾਡੇ ਐਵੀਡੈਂਸ ਸਟਾਰਟ ਹੋਏ ਨੇ ਔਰ ਇਸ ਚੀਜ਼ ਦਾ ਸਭ ਨੂੰ ਪਤਾ ਐਵੀਡੈਂਸ ਦੌਰਾਨ ਵੀ ਕਿ ਇਸ ਸਰਕਾਰ ਨੇ ਸਾਨੂੰ ਕਿੰਨਾ ਪਰੇਸ਼ਾਨ ਕੀਤਾ। ਜਿਸ ਤਰ੍ਹਾਂ ਕਿ ਅੱਜ ਤੱਕ ਮੈਂ ਕਹਿੰਦੀ ਹਾਂ ਇਤਿਹਾਸ 'ਚ ਕਦੀ ਵੀ ਹਿੰਦੂ ਪੂਰੇ World 'ਚ ਕਦੀ ਇਸ ਤਰ੍ਹਾਂ ਨਹੀਂ ਹੋਇਆ ਕਿ ਵੀ ਗਵਾਹੀ ਚੱਲਦੀ ਹੋਏ ਔਰ ਉਸ ਵੇਲੇ ਮੁਜਰਮ ਨੂੰ ਸਟੇ ਮਿਲ ਜਾਏ ਔਰ ਉਹ ਸਟੇ ਆਰਡਰ ਲੈ ਲੇ। ਦੇਖੋ, ਜਿੰਨੀਆਂ ਵੀ ਏਜੰਸੀਆਂ ਨੇ ਸਾਰੀਆਂ ਸਾਰੀਆਂ ਤੇ ਸਰਕਾਰ ਦੇ ਅੰਡਰ ਹੀ ਹੈ। ਇਹ ਤੇ ਆਪਾਂ ਕਹੀਏ ਕਿ ਵੀ ਇਹ ਸਾਡੇ ਇਹ ਆ, ਸੀਬੀਆਈ ਕੋਲ ਵੀ ਇਸ ਵੇਲੇ ਵੀ ਸੀਬੀਆਈ ਕੋਲ ਕਾਫੀ ਕਮੀਆਂ ਰਹਿ ਚੁੱਕੀਆਂ ਨੇ, ਜੋ ਇਸ ਕੇਸ 'ਚ ਉਹਨਾਂ ਨੂੰ ਥੋੜ੍ਹਾ ਬੈਨੀਫਿਟ ਮਿਲ ਗਿਆ। ਦੂਸਰੀ ਗੱਲ ਇਹ ਹੈ ਕਿ ਬਈ ਉਹ ਜਿਹੜੇ ਇਹਦੇ 'ਚ ਇਹਨਾਂ ਨੇ ਕਿਹਾ ਕਿ ਰਿਲਾਇਬਲ ਵਿਟਨੈਸ ਨਹੀਂ ਹੈ। ਪਹਿਲਾਂ ਤਾਂ ਇਹ ਕਹਿੰਦੇ ਸੀ ਕਿ ਗਵਾਹ ਗਵਾਹੀ ਨਹੀਂ ਦੇਤੇ, ਇਸ ਲਈ ਕੇਸ ਚਲਤੇ ਨਹੀਂ। ਹੁਣ ਤੇ ਗਵਾਹਾਂ ਨੇ ਆਪਣੇ ਡਰ ਤੋਂ ਪਿੱਛੇ ਉਹਨਾਂ ਨੇ ਡਰ ਨੂੰ ਸਮਝਿਆ ਨਹੀਂ ਕੁਛ ਵੀ ਔਰ ਉਹਨਾਂ ਨੇ ਠੋਕ ਕੇ ਗਵਾਹੀਆਂ ਦਿੱਤੀਆਂ, ਇਹਨਾਂ ਨੇ ਫਿਰ ਉਹਨਾਂ ਨੂੰ ਬਰੀ ਕਰ ਦਿੱਤਾ। ਦੇਖੋ, ਜਿਸ ਤਰ੍ਹਾਂ ਹੁਣ ਇਹਨਾਂ ਨੇ ਇਨਵਾਈਟੀ ਉਹਨੂੰ ਸੱਜਣ ਕੁਮਾਰ ਨੂੰ ਬਣਾਤਾ, ਇੱਥੋਂ ਤਾਂ ਸਾਫ਼ ਜ਼ਾਹਿਰ ਹੁੰਦਾ ਕਿ ਸਰਕਾਰ ਨੇ ਇਹ ਚਾਹੁੰਦੀ ਸੀ ਕਿ ਵੀ ਇਹ ਕਿ ਵੀ ਕਿਤੇ ਨਾ ਕਿਤੇ ਫਟਾਫਟ ਇਹ ਬਰੀ ਹੋਏ ਤੇ ਅਸੀਂ ਉਹਨੂੰ ਇਹ ਦਈਏ। ਇਸ ਦਾ ਮਤਲਬ ਸਾਫ਼ ਹੈ ਕਿ ਸਰਕਾਰ ਉਹਨੂੰ ਬਚਾਉਂਦੀ ਰਹੀ ਹੈ। ਜਿੰਨੀ ਵਾਰੀ ਵੀ ਉਹਨੇ ਪਲੀ ਦੀ ਐਪਲੀਕੇਸ਼ਨਾਂ ਲਗਾ ਕੇ ਔਰ ਟਾਈਮ ਬਾਉਂਡ ਲੈਂਦਾ ਰਿਹਾ ਔਰ ਇਹ ਸਭ ਇਹਦੇ ਵਿੱਚ ਸਾਫ਼ ਜ਼ਾਹਿਰ ਹੋ ਗਿਆ ਕਿ ਇਸ ਪਤਾ ਲੱਗਿਆ ਸਰਕਾਰ ਦਾ ਕਿ ਇਸ ਸਰਕਾਰ ਨੇ, ਕਾਂਗਰਸ ਸਰਕਾਰ ਨੇ ਖੁਦ ਉਹਨਾਂ ਨੂੰ ਬਚਾਉਂਦੇ ਰਹੇ ਨੇ। ਦੇਖੋ, ਇਹਨੂੰ ਆਪਣਾ ਜਿਹੜਾ ਹੈਗਾ ਗੋਧਰਾ ਕਾਂਡ ਹੈ, ਗੋਧਰਾ ਕਾਂਡ ਵਾਲਿਆਂ ਨੂੰ 10 ਸਾਲ 'ਚ ਇਨਸਾਫ ਮਿਲ ਗਿਆ। ਸਾਨੂੰ ਨੇ ਇਹਦੇ 'ਚ ਇੱਕ ਮੈਂ ਕਲੀਅਰ ਗੱਲ ਦੱਸਣੀ, ਗੋਧਰਾ ਕਾਂਡ 'ਚ ਇੱਕ ਉੱਥੇ ਇਹ ਲੜਾਈ ਸੀ, ਹਿੰਦੂ ਤੇ ਮੁਸਲਮਾਨਾਂ ਦੀ ਲੜਾਈ ਸੀ ਤੇ ਮੁਸਲਮਾਨ ਮਾਰੇ ਗਏ ਤੇ ਉਹਦੇ ਵਿੱਚ ਇਹ ਹੋ ਗਿਆ, ਇੱਕ ਤਰਫਾ ਹੋ ਗਿਆ। ਸਾਡੀ ਜਿਹੜੀ ਉੱਥੇ ਇਹ ਨਹੀਂ ਕੰਮ, ਸਾਡੀ ਜਿਹੜੀ ਇੱਕ ਲੜਾਈ ਸੀ ਹਿੰਦੂ ਔਰ ਸਿਰਫ ਇੱਕ ਸਿੱਖਾਂ ਨੂੰ ਖਤਮ ਕਰਨਾ, ਚਾਹੇ ਉਹ ਕਿਸੇ ਵੀ ਕਮਿਊਨਿਟੀ ਦਾ ਹੋਏ। ਪਰ ਹੁਣ ਦਾ ਜਿਹੜਾ ਸਰਨਾ ਸਾਹਿਬ ਦਾ ਕੱਲ੍ਹ ਦਾ ਬਿਆਨ ਜੇ ਤੁਸੀਂ ਪੜ੍ਹੋ, ਉਹਨਾਂ ਨੇ ਲਿਖਿਆ ਹੋਇਆ ਕਿ ਜੇ ਇਨਵਾਈਟੀ ਬਣਾਤਾ ਜੀ, ਇਹਨਾਂ ਨੂੰ ਟਿਕਟਾਂ ਮਿਲ ਜਾਂਦੀ ਤੇ ਕੀ ਹਰਜ਼ ਹੈ। ਸਰਨਾ ਸਾਹਿਬ ਨੂੰ ਮੈਂ ਪੁੱਛਣਾ ਚਾਹੁੰਦੀ ਹਾਂ ਕਿ ਵੀ ਜੇ ਹੁਣ ਇਨਵਾਈਟੀ ਬਣਾਇਆ ਤੇ ਤੁਸੀਂ ਤੇ ਆਪਣੇ ਮੁੰਡੇ ਦੇ ਵਿਆਹ ਤੇ ਵੀ ਉਹਨੂੰ ਸੱਦ ਲਿਆ, ਤੁਹਾਡੇ ਘਰ ਦਾ ਕੋਈ ਮਰਿਆ ਨਹੀਂ। ਉਹਨਾਂ ਨੂੰ ਤੁਸੀਂ ਇਹ ਭੁੱਲ ਗਏ ਹੋ ਕਿ ਵੀ ਉਹਨਾਂ ਨੇ ਗੁਰਦੁਆਰਾ ਸਾਹਿਬ ਕਿੰਨੇ ਸਾੜੇ ਨੇ? ਕੀ ਗੱਲ, ਗੁਰਦੁਆਰਾ ਸਾਹਿਬ ਦੇ ਤੁਸੀਂ ਸਿੱਖ ਨਹੀਂ? ਤੁਹਾਨੂੰ ਗੁਰੂ ਗ੍ਰੰਥ ਸਾਹਿਬ ਨਾਲ ਪਿਆਰ ਨਹੀਂ? ਤੇ ਮਿਸਟੇਕ ਨਾਲ ਇਹ ਹੋਇਆ ਕਿਉਂਕਿ ਸੁਪਰੀਮ ਕੋਰਟ ਦੀ ਇੱਕ ਆਈ ਹੈ, ਸਟੇਟਮੈਂਟ ਆਈ ਹੈ, ਸੁਪਰੀਮ ਕੋਰਟ ਦੇ ਆਰਡਰ ਆਇਆ ਕਿ Punjab ਤੋਂ ਬਾਹਰ ਜਾਂ ਕਿਸੇ ਵੀ ਸਟੇਟ ਦੇ India 'ਚ, ਥਰੂ ਆਊਟ India ਨਾ, ਉਹ ਜਿਸ ਸਟੇਟ ਦੇ ਲੋਕੀ ਨੇ ਉਸੇ ਸਟੇਟ ਦੀ ਉਹਨਾਂ ਨੂੰ ਸਿਕਿਉਰਿਟੀ ਮਿਲੇਗੀ। ਤਾਂ ਕਰਕੇ ਅਸੀਂ ਤੇ ਉਹ ਮਿਸਟੇਕ ਨਾਲ ਹੋਇਆ ਸੀ।
ਤੁਹਾਨੂੰ ਲੱਗਦਾ ਹੈ ਕਿ ਲਗਭਗ 29 ਸਾਲ ਹੋ ਚੱਲੇ ਹੈਗੇ ਨੇ, ਇਨਸਾਫ ਮਿਲੂਗਾ ਕਿਤੇ ਨਾ ਕਿਤੇ ਜੀ?
ਦੇਖੋ, ਜੇ ਸਾਡੇ ਨਾਲ ਪਬਲਿਕ ਚਲੇਗੀ, ਜਿਸ ਤਰ੍ਹਾਂ ਹੁਣ ਮੇਰਾ ਅਕਾਲੀ ਦਲ ਨੇ ਸਾਥ ਦਿੱਤਾ ਇਸ ਕੇਸ 'ਚ ਔਰ ਆਊਟ ਆਫ ਵੇ ਉਹਨਾਂ ਨੇ ਮੇਰੀ ਹੈਲਪ ਕਰਕੇ ਤੇ ਮੈਂ ਪੰਜ ਮੁਜਰਮਾਂ ਨੂੰ ਅੰਦਰ ਕਰ ਸਕੀ ਹਾਂ, ਅਦਰਵਾਈਜ਼ ਮੈਂ ਇੱਕ ਵੀ ਨਹੀਂ ਸੀ ਕਰ ਸਕਦੀ। ਜੇ ਮੇਰੇ ਨਾਲ ਪਬਲਿਕ ਔਰ ਕਾਂਗਰਸ ਤੋਂ ਐਕਸੈਪਟ ਬਾਕੀ ਸਾਰੀਆਂ ਪਾਰਟੀਆਂ ਜੇ ਮੇਰਾ ਸਾਥ ਦੇਣ ਔਰ ਪਬਲਿਕ ਜ਼ਿਆਦਾ ਸਾਨੂੰ ਮੈਨੂੰ ਸਪੋਰਟ ਮਿਲੇ ਤੇ ਅਸੀਂ ਜ਼ਰੂਰ ਇਹ ਜੰਗ ਜਿੱਤ ਸਕਦੇ ਹਾਂ। ਅਦਰਵਾਈਜ਼ ਤੇ ਸਾਨੂੰ ਇੱਦਾਂ ਹੀ ਰੁਲਣਾ ਪਏਗਾ, ਹਾਈ ਕੋਰਟ ਤੋਂ ਬਾਅਦ ਸੁਪਰੀਮ ਕੋਰਟ। ਇਹ ਸਰਕਾਰ ਸਾਨੂੰ ਕਦੀ ਇਨਸਾਫ ਨਹੀਂ ਦੇਗੀ। ਨਹੀਂ, ਮਾਈਨੋਰਿਟੀ ਦਾ ਔਰ ਮੈਜੋਰਿਟੀ ਦਾ ਤੇ ਹੈ। ਦੇਖੋ, ਮੁਸਲਿਮ 'ਚ ਇੱਕ ਆਇਆ ਮੁਸਲਿਮ ਨੇ ਕੀਤਾ ਔਰ 10 ਸਾਲਾਂ 'ਚ ਉਹਨਾਂ ਨੂੰ ਇਨਸਾਫ ਮਿਲ ਗਿਆ। ਸਾਡਾ ਇੱਕ ਪੋਲੀਟੀਕਲ ਇਸ਼ੂ ਬਣਾਤਾ, ਸਿਰਫ ਇੱਕ ਇਹ ਕਾਰਨ ਹੈ। ਦੂਸਰਾ ਕਿ ਸਾਡੀ ਸਿੱਖ ਕੌਮ 'ਚ ਮੈਜੋਰਿਟੀ ਨਹੀਂ ਹੈਗੀ, ਉਹ ਇੱਕ ਆਪਸ ਦੇ ਵਿੱਚ ਲੜਾਈਆਂ ਕਰਦੇ ਨੇ। ਇਹ ਗੱਲ ਹੈ, ਉਹਨੇ 84 ਦੇ ਮਸਲੇ 'ਚ ਸਾਰੀ ਸਿੱਖ ਕੌਮ ਨੂੰ ਇਕੱਠੇ ਹੋ ਕੇ ਲੜਨਾ ਚਾਹੀਦਾ। ਦੇਖੋ, ਉਸ ਵੇਲੇ ਜਿਹੜੀਆਂ ਰੋਕੀਆਂ ਸੀ, ਸਾਰੀ ਪਬਲਿਕ ਨੂੰ, ਪੀੜਤਾਂ ਨੂੰ ਰੋਸ ਸੀ, ਪੂਰੀ ਕਮਿਊਨਿਟੀ ਨੂੰ ਰੋਸ ਸੀ ਤੇ ਉਹਨਾਂ ਨੇ ਰੋਕੀਆਂ। ਤੇ ਮੈਨੂੰ ਪਤਾ ਲੱਗਾ ਕਿ ਬਈ ਇਹ ਅਕਾਲੀ ਦਲ ਦੇ ਉੱਤੇ ਇੱਕ ਪਰਚਾ ਕਰ ਰਹੇ ਨੇ ਦਰਜ, FIR launch ਕਰ ਰਹੇ ਨੇ। ਜੇ ਸਰਕਾਰ ਨੇ ਇਹ ਗਲਤੀ ਕਰ ਲਈ ਤੇ ਪੀੜਤਾਂ ਦੇ ਵਿੱਚ ਫਿਰ ਰੋਸ ਆਏਗਾ ਔਰ ਇਹ ਸਰਕਾਰ ਭੁੱਲ ਜਾਵੇ ਕਿ ਬਈ ਇਹ ਪੀੜਤ ਕੁਛ ਨਹੀਂ, ਮੁੜ ਕੇ ਫਿਰ ਰੋਕੀਆਂ ਜਾਣਗੀਆਂ ਮੈਟਰੋ। ਹਜੇ ਤੇ ਇੱਕ ਰੁਕੀ ਹੈ, ਫਿਰ ਪਤਾ ਨਹੀਂ ਕਈ ਕਈ ਥਾਵਾਂ ਤੇ ਮੈਟਰੋ ਰੁਕਣਗੀਆਂ। ਇਹਦਾ ਮਤਲਬ ਸਾਫ਼ ਸਰਕਾਰ ਨੂੰ ਹੋ ਗਿਆ, ਸਾਫ਼ ਦੱਸਣਾ ਚਾਹੁੰਦੀ ਹੈ ਕਿ ਵੀ ਜੇ ਪੀੜਤਾਂ ਦੇ ਨਾਲ ਜਿਹੜਾ ਤੁਰੇਗਾ, ਅਸੀਂ ਉਹਨਾਂ ਦੇ ਉੱਤੇ ਪਰਚੇ ਪਾਵਾਂਗੇ, ਪੀੜਤਾਂ ਨੂੰ ਅਸੀਂ ਇਨਸਾਫ ਨਹੀਂ ਦੇਣਾ।
ਕਤਲੇਆਮ ਨੂੰ ਲਗਭਗ ਪੂਰੇ 29 ਸਾਲ ਹੋਣ ਵਾਲੇ ਨੇ। ਪੀੜਤ ਇਨਸਾਫ ਲਈ ਦਰ-ਦਰ ਦੀਆਂ ਠੋਕਰਾਂ ਖਾ ਰਹੇ ਨੇ। ਪੀੜਤਾਂ ਨੂੰ ਇਨਸਾਫ ਕਦ ਮਿਲੇਗਾ ਤੇ ਦੋਸ਼ੀਆਂ ਨੂੰ ਸਜ਼ਾਵਾਂ ਕਦ ਮਿਲਣਗੀਆਂ? ਸ਼ਾਇਦ ਇਹਦੇ ਵਿੱਚ ਸਮੇਂ-ਸਮੇਂ ਦੀਆਂ ਜਿਹੜੀਆਂ ਸਰਕਾਰਾਂ, ਉਹ ਵੀ ਦੋਸ਼ੀ ਜਾਪਦੀਆਂ ਨੇ। ਕੈਮਰਾਮੈਨ ਗੁਰਿੰਦਰ ਸਿੰਘ ਦੇ ਨਾਲ Jagtar Singh Bhullar, Day and Night News, Mohali.
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ।
ਆਪਾਂ ਮਿਲਾਂਗੇ Facebook ਤੇ। ਅਸੀਂ ਦਿਖਾਂਗੇ YouTube ਤੇ। ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।